ਮੇਰਾ ਨਾਮ ਰਾਜਪ੍ਰੀਤ ਹੈ ਤੇ ਮੈਂ ਸਾਡੇ ਬਾਰੇ ਦੱਸ ਦਿਆਂ, ਅਸੀਂ ਹਰਿਆਣੇ ਤੋਂ ਆਏ ਹਾਂ। S R commercial goat farm ਤੁਸੀਂ ਜਾਣਦੇ ਹੋਵੋਗੇ, ਵੀਡੀਓ ਵੀ ਦੇਖੀਆਂ ਹੋਣਗੀਆਂ ਆਪਣੀਆਂ। ਕਾਲਿਆਂ ਵਾਲੀ ਮੰਡੀ ਤੇ ਬਿਲਕੁਲ ਨਾਲ ਪਿੰਡ ਆ ਜੀ ਆਪਣਾ, ਰੋੜੀ ਰੋਡ ਦੇ ਉੱਪਰ। ਤੇ ਬੀਟਲ ਨਸਲ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਦੋਨੋਂ ਬ੍ਰਦਰ। ਇੱਥੇ ਅਸੀਂ ਟ੍ਰੇਨਿੰਗ ਕਰਵਾਉਣ ਦਾ ਮਕਸਦ ਸਾਡਾ ਇਹੀ ਹੈ, ਕਿਉਂਕਿ ਰਾਜਵੀਰ ਨਾਲ ਸਾਡੀ ਵਧੀਆ ਬੌਂਡਿੰਗ ਹੈਗੀ, ਰਲ ਕੇ ਅਸੀਂ ਟ੍ਰੇਨਿੰਗ ਕਰਵਾਉਂਦੇ ਹਾਂ, ਉੱਥੇ ਵੀ ਟ੍ਰੇਨਿੰਗ ਕਰਵਾਉਂਦੇ ਹਾਂ। ਅੱਜ ਜਿਵੇਂ ਇੱਥੇ ਟ੍ਰੇਨਿੰਗ ਦਾ ਤੁਹਾਡਾ ਦੂਜਾ ਦਿਨ ਹੈ। ਪਹਿਲਾਂ ਤਾਂ ਮੈਨੂੰ ਤੁਸੀਂ ਇਹ ਦੱਸੋ ਵੀ ਆਪਣੇ ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਆਏ ਹੋ ਤੇ ਕਿੰਨੇ ਬੰਦੇ ਪਹਿਲਾਂ ਬੱਕਰੀਆਂ ਰੱਖ ਰਹੇ ਹੋ ਤੁਸੀਂ ਰੱਖ ਰਹੇ ਹੋ?
ਇੱਕ ਸਾਈਡ ਤੋਂ ਦੱਸੋ ਜੀ। ਭਵਾਨੀਗੜ੍ਹ ਤੋਂ ਆਏ ਜੀ।
ਭਵਾਨੀਗੜ੍ਹ। ਵੈਸੇ ਜ਼ਿਲ੍ਹੇ ਦੱਸ ਦਿਓ ਤੁਸੀਂ, ਕੋਈ ਸਟੇਟ ਜਿਹੜੀ ਤੋਂ ਅਲੱਗ-ਅਲੱਗ ਤੋਂ ਆਏ ਹੋ ਤੁਸੀਂ।
ਸੰਗਰੂਰ ਜ਼ਿਲ੍ਹਾ।
ਅੱਛਾ ਜੀ, ਠੀਕ ਹੈ ਜੀ,
ਮੈਂ ਜਲੰਧਰ ਤੋਂ ਜੀ। ਬਠਿੰਡਾ ਹੀ ਡੱਬਵਾਲੀ ਕੋਲ ਪਿੰਡ।
ਠੀਕ ਹੈ। ਕੱਲ੍ਹ ਤੁਹਾਨੂੰ ਇੱਥੇ ਪ੍ਰੈਕਟੀਕਲ ਦੇ ਵਿੱਚ ਇੱਕ ਟ੍ਰੇਨਿੰਗ ਕਰਨ ਆਏ ਤੁਸੀਂ, ਕੀ ਕੀ ਟੌਪਿਕ ਤੁਹਾਡੇ ਕਲੀਅਰ ਹੋ ਗਏ? ਕਿਉਂਕਿ ਜੇ ਆਪਾਂ ਆਪਸ ਵਿੱਚ ਵਾਰਤਾਲਾਪ ਕਰਾਂਗੇ ਤਾਂ ਜਿਹੜਾ ਕੁਝ ਰਹਿੰਦਾ ਹੋਊਗਾ ਪ੍ਰੈਕਟੀਕਲੀ ਅੱਜ ਤੁਹਾਨੂੰ ਬਹੁਤ ਵਧੀਆ ਸਿੱਖਣ ਨੂੰ ਮਿਲੂਗਾ, ਤੇ ਤੁਸੀਂ ਪੂਰਾ ਕੋਆਪਰੇਟ ਕਰਨਾ। ਤੇ ਤੁਹਾਨੂੰ ਅੱਜ ਜਿਹੜਾ ਆਪਣਾ ਪਹਿਲਾ ਟੌਪਿਕ ਹੈ, ਇਹ ਤੁਹਾਨੂੰ ਇੱਥੇ ਦੱਸਾਂਗੇ ਕਿ ਬੱਕਰੀ ਦਾ ਜਿਹੜਾ ਬੁਖਾਰ ਹੈ ਉਹ ਚੈੱਕ ਕਿਵੇਂ ਕਰਨਾ ਹੈ, ਬਿਮਾਰ ਬੱਕਰੀ ਦੇ ਤੇ ਤੰਦਰੁਸਤ ਜਾਨਵਰ ਦੇ ਕੀ ਸਿੰਪਟਮ ਹੁੰਦੇ ਹੈਗੇ, ਬੁਖਾਰ ਚੈੱਕ ਕਰਨਾ ਹੈ, ਨਾਰਮਲ ਕਿੰਨਾ ਹੁੰਦਾ ਹੈ, ਕਿਵੇਂ ਚੈੱਕ ਕਰਨਾ ਆਪਾਂ, ਰੀਡਿੰਗ ਕਿੱਦਾਂ ਲਈਦੀ ਹੈ, ਸਿੰਪਟਮ ਬਿਮਾਰ ਜਾਨਵਰ ਦੇ ਕਿੱਥੋਂ ਚੈੱਕ ਕਰਕੇ ਆਪਾਂ ਉਹਦਾ ਟ੍ਰੀਟਮੈਂਟ ਕਿਵੇਂ ਕਰ ਸਕਦੇ ਹਾਂ, ਉਹ ਗੱਲਾਂ ਤੇ ਆਪਾਂ ਅੱਜ ਸਾਰੀ ਇੱਥੇ ਚਰਚਾ ਕਰਾਂਗੇ। ਕੱਲ੍ਹ ਤੁਹਾਡਾ ਕੀ ਟੌਪਿਕ ਹੋਇਆ? ਸ਼ੈੱਡ ਬਾਰੇ ਤੁਹਾਨੂੰ ਕਲੀਅਰ ਹੋ ਗਿਆ ਸਾਰਿਆਂ ਨੂੰ? ਕਿ ਫਾਰਮ ਦੀ ਜਿਹੜੀ ਆਪਾਂ ਲੇਆਊਟ ਬਣਾਉਣੀ ਹੈਗੀ, ਸਟਰਕਚਰ ਜਿਵੇਂ ਢਾਂਚਾ ਤੁਹਾਨੂੰ ਦੱਸਿਆ ਹੋਣਾ ਕੱਲ੍ਹ ਇੱਥੇ ਕਲਾਸ 'ਚ ਵੀ ਕਿੱਦਾਂ ਆਪਾਂ ਬਣਾਉਣਾ ਹੈਗਾ, ਕੀ ਲੰਬਾਈ ਚੌੜਾਈ, ਕੀ ਦਿਸ਼ਾ ਡਾਇਰੈਕਸ਼ਨ ਇਹਦੀ ਰੱਖਣੀ ਹੈਗੀ।
ਹਾਂਜੀ।
ਠੀਕ ਹੈ। ਹੋਰ ਵੀ ਤੁਹਾਨੂੰ ਖੁਰਾਕ ਬਾਰੇ ਵੀ ਦੱਸਿਆ ਗਿਆ ਹੋਣਾ,
ਖੁਰਾਕ ਬਾਰੇ ਵੀ ਦੱਸਿਆ, ਬੱਕਰੀਆਂ ਦਾ।
ਨਸਲ ਬਾਰੇ ਦੱਸਤਾ।
ਨਸਲ ਬਾਰੇ ਦੱਸਤਾ ਹੋਣਾ, ਅਲੱਗ-ਅਲੱਗ ਨਸਲਾਂ ਹੈ, ਕਿਉਂਕਿ ਹੁਣ ਹਰੇਕ ਏਰੀਏ 'ਚ ਦੇਖੀਏ ਆਪਣੇ ਇੰਡੀਆ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਵਿੱਚ ਬਹੁਤ ਸਾਰੀਆਂ ਨਸਲਾਂ ਹੈਗੀਆਂ। ਅੱਜ ਆਪਣੇ ਪੰਜਾਬ ਹਰਿਆਣੇ ਦੀ ਗੱਲ ਕਰੀਏ ਤਾਂ ਇੱਥੇ ਜ਼ਿਆਦਾਤਰ ਬੀਟਲ ਤੇ ਬਰਬਰੀ ਤੇ ਕੰਮ ਕੀਤਾ ਜਾਂਦਾ ਹੈ। ਹੁਣ ਯੂਪੀ ਦੇ ਵਿੱਚ ਕਰੀਏ ਗੱਲ ਤਾਂ ਉੱਥੇ ਜਮਨਾਪਾਰੀ ਬਰੀਡ ਹੈ ਤੇ ਆਪਣੇ ਦੂਜੀ ਬਰਬਰੀ ਹੈਗੀ ਤੇ ਜਖਰਾਣਾ, ਇੱਧਰ ਹੋਰ ਵੀ ਬਰੀਡਾਂ ਤੇ ਕੰਮ ਕਰਿਆ ਜਾਂਦਾ। ਰਾਜਸਥਾਨ ਦੀਆਂ ਅਲੱਗ ਨਸਲਾਂ, ਸਰੋਹੀ ਵਗੈਰਾ। ਪਰ ਆਪਾਂ ਸਿੱਖਣਾ ਕੀ ਹੈ, ਬੱਕਰੀ ਕੋਈ ਵੀ ਹੈ, ਬਿਮਾਰੀ ਜਾਂ ਕੋਈ ਵੀ ਉਹਦੇ ਵਿੱਚ ਜਿਹੜੇ ਸਿੰਪਟਮ ਆ ਉਹ ਤੁਹਾਨੂੰ ਸੇਮ ਦਿਸਣਗੇ, ਪਲਾਈ ਉਹਨਾਂ ਦੀ ਸੇਮ ਹੁੰਦੀ ਹੈਗੀ। ਕੋਈ ਇਹ ਨੀਗਾ ਦੇਖ ਰੇਖ ਆਪਾਂ ਨੂੰ, ਚਾਹੇ ਜਾਨਵਰ ਆਪਾਂ ਦੇਸੀ ਪਾਲ ਰਹੇ ਹਾਂ, ਚਾਹੇ ਆਪਣੇ ਕੋਲੇ ਚੰਗੀ ਨਸਲ ਹੈ, ਤਾਂ ਆਪਾਂ ਨੂੰ ਦੇਖ ਰੇਖ ਉਹਦੀ ਉਨੀ ਹੀ ਕਰਨੀ ਪੈਂਦੀ ਹੈ। ਹੁਣ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਆਪਾਂ ਅੱਜ ਦੇ ਆਪਣੇ ਟੌਪਿਕ ਤੇ ਆਉਂਦੇ ਹਾਂ ਕਿ ਆਪਾਂ ਬਿਮਾਰ ਜਾਨਵਰ ਦੇ ਜਿਹੜੇ ਸਿੰਪਟਮ ਹੈ। ਸਭ ਤੋਂ ਪਹਿਲਾਂ ਦੇਖੋ, ਆਪਣੀ ਕਮਾਈ ਜਾਨਵਰ ਹੈ। ਜਾਨਵਰ ਜੇ ਆਪਣੇ ਤੰਦਰੁਸਤ ਹੋਣਗੇ, ਇਹਨਾਂ ਦੇ ਵਧੀਆ ਪ੍ਰੋਡਕਸ਼ਨ ਲਵਾਂਗੇ, ਅੱਗੇ ਬੱਚੇ ਵਧੀਆ ਤੰਦਰੁਸਤ ਹੋਣਗੇ, ਤਾਂ ਉਹੀ ਆਪਣੀ ਇਨਕਮ ਹੈ।
ਠੀਕ ਹੈ। ਤਾਂ ਆਪਾਂ ਚੈੱਕ ਕਿਵੇਂ ਕਰਨਾ ਹੈ ਇੱਕ ਜਾਨਵਰ ਨੂੰ? ਹੁਣ ਸਵੇਰ ਤੁਸੀਂ ਇਨਸਪੈਕਸ਼ਨ ਕਰਦੇ ਹੋ, ਆਪਣੇ ਬਾੜੇ ਦੇ ਵਿੱਚ ਜਾਂਦੇ ਹੋਗੇ, ਠੀਕ ਹੈ, ਕਿਸੇ ਦੇ ਘਰ ਦੇ ਨਾਲ ਬਣਾਓਗੇ ਤੁਸੀਂ, ਜਾ ਕੇ ਕੰਮ ਕਰੋਗੇ ਸ਼ੁਰੂ, ਜਦੋਂ ਵੀ ਕੋਈ ਪੰਜ ਬੱਕਰੀਆਂ ਤੋਂ ਕਰੂ, ਕੋਈ ਦਸ ਤੋਂ, ਤਾਂ ਕੋਈ ਆਪਣਾ ਅਲੱਗ ਹੁੰਦਾ, ਜਿਵੇਂ ਸੈਪਰੇਟ ਇਹ ਬਣਿਆ ਹੋਇਆ ਪਿੰਡ ਤੋਂ ਅਲੱਗ ਖੇਤ ਦੇ ਵਿੱਚ। ਜਦੋਂ ਪਹਿਲਾਂ ਤੁਸੀਂ ਕੰਮ ਕੀ ਕਰਨਾ ਹੈਗਾ, ਕਿਉਂਕਿ ਅਸੀਂ ਕੋਈ ਆਮ ਨਹੀਂ ਮਤਲਬ ਵੀ ਤੁਹਾਨੂੰ ਇੱਥੋਂ ਅਸੀਂ ਚੈੱਕ ਸਿੱਖ ਕੇ ਜਾਂ ਕਿਤਾਬਾਂ ਤੋਂ ਤੁਹਾਨੂੰ ਦੱਸ ਰਹੇ ਹੈਗੇ। ਸਾਨੂੰ ਇਸ ਕਿੱਤੇ ਦੇ ਵਿੱਚ ਆਇਆਂ ਨੂੰ ਅੱਠ ਸਾਲ ਦੇ ਕਰੀਬ ਹੋ ਗਿਆ, ਕਿਉਂਕਿ ਅਸੀਂ ਆਪਣਾ ਜਿੰਨਾ ਤਜਰਬਾ ਸਾਡਾ ਦੋਨੇ ਬ੍ਰਦਰ ਦਾ, ਠੀਕ ਹੈ, ਉਹ ਤੁਹਾਨੂੰ ਅੱਜ ਸ਼ੇਅਰ ਕਰਨ ਆਏ ਹਾਂ, ਤਾਂ ਕਿ ਜਿਹੜੀਆਂ ਦਿੱਕਤਾਂ ਮੁਸੀਬਤਾਂ ਸਾਨੂੰ ਆਈਆਂ ਤੁਸੀਂ ਉਹਨਾਂ ਤੋਂ ਸ਼ਾਰਟਕਟ ਨਿਕਲ ਜਾਓ। ਜਿਹੜੇ ਟੀਕੇ ਜਾਂ ਜੋ ਵੀ ਅਸੀਂ ਮਤਲਬ ਸਾਵਧਾਨੀਆਂ ਵਰਤਦੇ ਆਂ, ਤਾਂ ਤੁਸੀਂ ਅੱਜ ਉਹਨਾਂ ਦਾ ਉਹਨਾਂ ਤੇ ਗੌਰ ਕਰੋ ਤੇ ਆਪਣੇ ਜਾਨਵਰਾਂ ਨੂੰ ਬਚਾ ਸਕੋ, ਠੀਕ ਹੈ। ਤਾਂ ਧਿਆਨ ਨਾਲ ਸੁਣਨਾ ਤੁਸੀਂ, ਨੋਟਬੁੱਕ ਹੈਗੀ ਹੈ ਸਾਰਿਆਂ ਕੋਲੇ ਮੈਂ ਦੇਖ ਰਿਹਾ, ਤੇ ਜਿਹੜੀ ਚੀਜ਼ ਮਤਲਬ ਕੋਈ ਨੋਟ ਕਰਨ ਵਾਲੀ ਉਹ ਤੁਸੀਂ ਜ਼ਰੂਰ ਨੋਟ ਕਰਨੀ ਹੈ, ਕਿਉਂਕਿ ਅੱਗੇ ਜੋ ਕੰਮ ਕਰੋਗੇ, ਅੱਜ ਨਹੀਂ ਇਹ ਹੋ ਸਕਦਾ ਛੇ ਮਹੀਨਿਆਂ ਨੂੰ ਤੁਹਾਨੂੰ ਕੰਮ ਆਵੇ ਜਿਹੜੀ ਚੀਜ਼ ਲਿਖਾਈ ਹੋਊਗੀ, ਤਾਂ ਨੋਟ ਜ਼ਰੂਰ ਕਰਨੀ ਹੈ ਤੁਸੀਂ। ਸਭ ਤੋਂ ਪਹਿਲਾਂ ਗੱਲ ਕਰਦੇ ਆਪਾਂ ਬਿਮਾਰ ਜਾਨਵਰ ਦੇ ਸਿੰਪਟਮ ਕੀ ਹੁੰਦੇ ਆ। ਹੁਣ ਆਪਾਂ ਦੇਖਦੇ ਆ ਬਾੜੇ ਦੇ ਵਿੱਚ ਜਾ ਕੇ ਕਿ ਸਭ ਤੋਂ ਪਹਿਲਾਂ ਜਿਹੜਾ ਬਿਮਾਰ ਜਾਨਵਰ ਹੋਊਗਾ ਉਹ ਸੁਸਤ ਖੜਾ ਹੋਊਗਾ। ਸੁਸਤ ਜਿਵੇਂ ਇੱਕ ਸਾਈਡ ਤੇ ਧੌਣ ਲਟਕਾ ਕੇ ਸਿਰ ਨੀਚੇ ਕਰਕੇ ਖੜਾ ਹੋਊਗਾ, ਉਹਦੀ ਖਾਣ ਪੀਣ ਦੇ ਵਿੱਚ ਦਿਲਚਸਪੀ ਨਹੀਂ ਹੋਊਗੀ। ਹੁਣ ਜਿਵੇਂ ਐਕਟਿਵ ਹੈ ਬੱਕਰੀ, ਜਿਹਦਾ ਦੇਖੋ ਬਿਲਕੁਲ ਟੈਂਪਰੇਚਰ ਵੀ ਓਕੇ ਹੈਗਾ, ਉਹਦਾ ਹਾਜ਼ਮਾ ਵੀ ਸੈੱਟ ਹੈਗਾ, ਖਾਂਦੀ ਪੀਂਦੀ ਉਹਨੂੰ ਭੁੱਖ ਸਹੀ ਲੱਗ ਰਹੀ ਹੈ, ਉਹਦੀ ਜਿਹੜੀ ਐਕਟੀਵਿਟੀ ਦੇਖਾਂਗੇ ਆਪਾਂ ਸਵੇਰ ਸ਼ਾਮ ਦੀ, ਮਤਲਬ ਐਕਟਿਵ ਹੋਊਗੀ ਬੱਕਰੀ। ਜਦੋਂ ਆਪਾਂ ਕੋਈ ਖਾਣ ਵਾਲੀ ਚੀਜ਼ ਜਾਂ ਨੀਰਾ, ਦਾਣਾ, ਚਾਰਾ ਜੋ ਵੀ ਲੈ ਕੇ ਜਾਵਾਂਗੇ ਬਾੜੇ ਦੇ ਵਿੱਚ, ਤਾਂ ਬੱਕਰੀ ਆਪਣੇ ਕੰਨੀ ਆਊਗੀ ਆਪਣੇ ਆਪ ਭੱਜ ਕੇ, ਹਨਾ, ਕਿ ਉਹਨੂੰ ਕੁਝ ਪਾਉਣ ਨੂੰ ਆਪਾਂ ਦੇ ਰਹੇ ਹੈਗੇ। ਪਰ ਜਿਹੜਾ ਬਿਮਾਰ ਜਾਨਵਰ ਹੋਊਗਾ, ਚਾਹੇ ਉਹਦਾ ਮਤਲਬ ਕੋਈ ਟੈਂਪਰੇਚਰ ਹਾਈ ਲੋ ਹੋ ਰਿਹਾ ਹੈ ਜਾਂ ਉਹਦੇ ਕੋਈ ਮਤਲਬ ਪੇਟ ਦੇ ਵਿੱਚ ਦਰਦ ਹੈ ਜਾਂ ਫਰੇਮ ਹੈ, ਕੋਈ ਇਹੋ ਜਿਹੀ ਦਿੱਕਤ ਹੈਗੀ, ਤਾਂ ਉਹ ਇੱਕ ਜਗ੍ਹਾ ਤੇ ਮਤਲਬ ਜਾਨਵਰ ਸੁਸਤ ਖੜਾ ਹੋਊਗਾ। ਕਈ ਵਾਰ ਦੇਖਦੇ ਹਾਂ ਆਪਾਂ ਅੱਗੇ ਟੌਪਿਕ ਆਪਾਂ ਕਰਾਂਗੇ, ਕਲਾਸ 'ਚ ਵੀ ਜਾਵਾਂਗੇ, ਕਿ ਪੇਟ ਦੇ ਵਿੱਚ ਕਈ ਵਾਰ ਪਸ਼ੂਆਂ ਦੇ ਕੀੜੇ ਹੁੰਦੇ ਆ। ਹੁਣ ਆਪਾਂ ਦੇਖ ਰਹੇ ਹਾਂਗੇ ਆ ਬੱਕਰੀ ਖੜੀ ਹੈਗੀ, ਆਪਾਂ ਨੂੰ ਨਹੀਂ ਪਤਾ ਵੀ ਇਹਦੀ ਡਿਵਰਮਿੰਗ ਹੋਈ ਹੈ ਜਾਂ ਨਹੀਂ ਹੋਈ। ਡਿਵਰਮਿੰਗ ਸਮਝਦੇ ਹੋ, ਮੈਂ ਸ਼ਾਰਟ ਦੇ ਵਿੱਚ ਦੱਸਦਾ, ਡਿਵਰਮਿੰਗ ਦਾ ਜਿਹੜਾ ਮਤਲਬ ਹੁੰਦਾ ਹੈਗਾ ਪੇਟ ਦੇ ਕੀੜਿਆਂ ਦੀ ਦਵਾਈ ਦੇਣਾ, ਠੀਕ ਹੈ, ਲਿਖ ਲਓ ਤੁਸੀਂ। ਬੱਕਰੀ ਨੂੰ ਡਿਵਰਮਿੰਗ ਕਰਨ ਦਾ ਮਤਲਬ ਹੈ ਕਿ ਡਿਵਰਮਰ ਜਿਹੜਾ ਆਪਾਂ ਦਿੰਨੇ ਆ, ਪੇਟ ਦੇ ਵਿੱਚ ਜਿਹੜੇ ਕੀੜੇ ਹੁੰਦੇ ਆ ਉਹਦੇ ਕਾਰਨ ਕੀ ਹੈ, ਬੱਕਰੀ ਜ਼ਿਆਦਾ ਗਰੋਥ ਨਹੀਂ ਕਰਦੀ, ਲਿੱਸੀ ਹੀ ਰਹਿੰਦੀ ਹੈ। ਆਪਾਂ ਕਿੰਨਾ ਮਰਜ਼ੀ ਵਧੀਆ ਕੁਆਲਿਟੀ ਦਾ ਉਹਨੂੰ ਦਾਣਾ ਚਾਰਾ ਖਵਾਈ ਜਾਈਏ, ਪਰ ਉਹ ਕਈ ਵਾਰ ਬੱਕਰੀ ਨੂੰ ਮੋਕ ਨਹੀਂ ਹਟਦੀ। ਕਈ ਵਾਰ ਕੀ ਹੁੰਦਾ ਕਿ ਅੱਖਾਂ 'ਚੋਂ ਗਿੱਡਾਂ ਆਈ ਜਾਂਦੀਆਂ ਪਸ਼ੂ ਦੇ, ਕਮਜ਼ੋਰ ਰਹਿੰਦਾ ਪਸ਼ੂ, ਉਹਨੂੰ ਖਾਧਾ ਪੀਤਾ ਲੱਗਦਾ ਨਹੀਂ। ਉਦੋਂ ਕੀ ਹੈ, ਬੱਕਰੀ ਨੂੰ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ ਬਹੁਤ ਜ਼ਰੂਰੀ ਹੈ।
ਫਿਰ ਟੈਂਪਰੇਚਰ ਵੀ ਕਈ ਵਾਰ ਦੇਖੋ ਘੱਟ ਵੱਧ ਹੋ ਸਕਦਾ ਹੈਗਾ।
ਇਹ ਜਿਹੜੀ ਪੇਟ ਦੇ ਕੀੜਿਆਂ ਦੀ ਦਵਾਈ ਹੈ ਕਿ ਰੈਗੂਲਰ ਹੀ ਹੈ ਜਾਂ ਕੁਆਟਰਲੀ ਹੈ ਜਾਂ
ਨਹੀਂ, ਰੈਗੂਲਰ ਨਹੀਂ ਜੀ, ਇਹ ਆਪਾਂ ਦਵਾਈ ਦੇਣੀ ਹੁੰਦੀ ਹੈਗੀ ਤਿੰਨ ਮਹੀਨਿਆਂ ਤੋਂ।
ਕੁਆਟਰ?
ਜਿਹੜੀਆਂ ਬੱਕਰੀਆਂ ਬਾਹਰ ਗਰੇਜਿੰਗ ਤੇ ਜਾਂਦੀਆਂ, ਜਿਵੇਂ ਬਾਹਰ ਚਰਾਈ ਤੇ ਜਾਂਦੀਆਂ, ਉਹਨਾਂ ਨੂੰ ਥੋੜੀ ਜਿਹੀ ਜ਼ਰੂਰਤ ਜ਼ਿਆਦਾ ਰਹਿੰਦੀ ਹੈਗੀ ਕੰਪੈਰੀਜ਼ਨ ਜਿਹੜੀਆਂ ਸਟਾਲ ਫੀਡਿੰਗ ਤੇ ਰਹਿੰਦੀਆਂ। ਹੁਣ ਮੰਨ ਲਓ ਸਟਾਲ ਫੀਡਿੰਗ ਤੇ ਜੇ ਬੱਕਰੀਆਂ ਆਪਾਂ ਰੱਖਦੇ ਆਂਗੇ, ਸਟਾਲ ਫੀਡਿੰਗ ਦਾ ਮਤਲਬ ਘਰੇ ਹੀ ਰੱਖ ਕੇ ਉਹਨਾਂ ਨੂੰ ਇੱਕ ਫਾਰਮ ਦੇ ਵਿੱਚ, ਬੰਦ ਫਾਰਮ ਦੇ ਵਿੱਚ ਰੱਖ ਕੇ ਨੀਰਾ ਚਾਰਾ, ਹਰਾ ਚਾਰਾ ਪਾਉਣਾ ਤੇ ਉੱਥੇ ਹੀ ਰੱਖਣਾ ਉਹਨਾਂ ਨੂੰ, ਹਰ ਹਰ ਜਿਹੜੀ ਸੁਵਿਧਾ ਉੱਥੇ ਹੀ ਪ੍ਰੋਵਾਈਡ ਕਰਵਾਉਣੀ। ਉੱਥੇ ਆਪਾਂ ਚਾਰ ਮਹੀਨਿਆਂ ਤੋਂ ਵੀ ਕਰ ਸਕਦੇ, ਯਾਨੀ ਕਿ ਸਾਲ ਦੇ ਵਿੱਚ ਤਿੰਨ ਵਾਰ ਡਿਵਰਮਿੰਗ ਕਰ ਦਿਆਂਗੇ, ਬਹੁਤ ਹੈ। ਪਰ ਜਿਹੜੀਆਂ ਬੱਕਰੀਆਂ ਬਾਹਰ ਗਰੇਜਿੰਗ ਤੇ ਜਾਂਦੀਆਂ ਚਰਨ, ਉਹਨਾਂ ਨੂੰ ਤਿੰਨ ਤਿੰਨ ਮਹੀਨਿਆਂ ਬਾਅਦ ਡਿਵਰਮਿੰਗ ਦਿਓ, ਹਰ ਵਾਰ ਦਵਾਈ ਬਦਲ ਕੇ ਦਿਓ। ਉਹ ਦੱਸਾਂਗੇ ਤੁਹਾਨੂੰ ਕਿਹੜੀ ਦਵਾਈ ਦੇਣੀ ਹੈ, ਕਿੰਨੀ ਡੋਜ਼ ਦੇਣੀ ਹੈ ਰੁੱਤ ਦੇ ਹਿਸਾਬ ਨਾਲ। ਪਰ ਹੁਣ ਆਪਾਂ ਗੱਲ ਕਰਦੇ ਆ ਕਿ ਬਿਮਾਰ ਜਾਨਵਰ ਦੇ ਜਿਹੜੇ ਸਿੰਪਟਮ ਹੈਗੇ, ਜੇ ਉਹਦਾ ਬੁਖਾਰ ਹੈ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ, ਜਿਵੇਂ ਰਾਜਵੀਰ ਨੇ ਪਹਿਲਾਂ ਵੀ ਗੱਲ ਕਰੀ ਹੈ, ਜੇ ਆਪਾਂ ਸਭ ਤੋਂ ਪਹਿਲਾਂ ਸਿੰਪਟਮ ਦੇਖਣਾ ਜਾਨਵਰ ਦਾ ਕਿ ਬੱਕਰੀ ਦਾ ਬੁਖਾਰ ਦੇਖੋ, ਸੁਸਤ ਖੜੀ ਹੈ, ਦੂਜੇ ਚਾਰ ਜਾਨਵਰ ਖਾ ਰਹੇ ਆ, ਇੱਕ ਜਾਨਵਰ ਤੁਹਾਡਾ ਬਾੜੇ ਦੇ ਵਿੱਚ ਸੁਸਤ ਖੜਾ ਹੈਗਾ, ਤੁਸੀਂ ਸਭ ਤੋਂ ਪਹਿਲਾਂ ਚੈੱਕ ਕਰੋ ਕਿ ਉਹਦਾ ਟੈਂਪਰੇਚਰ ਕਿੰਨਾ ਬਾਡੀ ਦਾ। ਲਿਖ ਲਓ ਤੁਸੀਂ, ਨਾਰਮਲ ਟੈਂਪਰੇਚਰ ਜਿਹੜਾ ਬੱਕਰੀ ਦਾ ਹੁੰਦਾ ਹੈ, ਨਾਰਮਲ ਟੈਂਪਰੇਚਰ ਹੁੰਦਾ ਹੈ ਇੱਕ ਸੌ ਇੱਕ ਡਿਗਰੀ ਤੋਂ ਲੈ ਕੇ ਇੱਕ ਸੌ ਦੋ ਪੁਆਇੰਟ ਛੇ ਡਿਗਰੀ ਫਾਰਨਹਾਈਟ ਤੱਕ ਹੁੰਦਾ ਹੈ,
ਇੱਕ ਸੌ ਇੱਕ ਡਿਗਰੀ ਤੋਂ
ਲੈ ਕੇ ਇੱਕ ਸੌ ਦੋ ਪੁਆਇੰਟ ਛੇ ਜਾਂ ਸੱਤ ਤੱਕ ਫਾਰਨਹਾਈਟ ਡਿਗਰੀ ਤੱਕ ਹੁੰਦਾ ਇਹ, ਸੈਲਸੀਅਸ ਦੇ ਵਿੱਚ ਨਹੀਂ ਹੁੰਦਾ, ਠੀਕ ਹੈ। ਹਾਂ, ਇੱਕ ਸੌ ਦੋ ਪੁਆਇੰਟ ਛੇ
ਕੀ ਫਾਰਨਹੀਟ ਕੇ ਕੀ ਸਰ?
ਐਫ ਐਫ ਲਿਖ ਲਓ ਨਾਲ।
ਐਫ ਲਿਖ ਲਓ, ਐਫ ਡਿਗਰੀ, ਠੀਕ ਹੈ। ਇਹ ਨਾਰਮਲ ਹੁੰਦਾ ਹੈ। ਇਹ ਗਰਮੀ ਦੇ ਸੀਜ਼ਨ ਦੇ ਵਿੱਚ ਆਪਾਂ ਗੱਲ ਕਰੀਏ ਜੇਠ ਹਾੜ ਦੀ, ਜਦੋਂ ਆਪਣਾ ਕਲਾਈਮੇਟ ਟੈਂਪਰੇਚਰ ਵੈਸੇ ਹੀ ਅਪ ਹੋ ਜਾਂਦਾ ਹੈਗਾ, ਬਿਆਲੀ, ਤਰਤਾਲੀ, ਪੰਤਾਲੀ ਡਿਗਰੀ ਤੱਕ ਚਲਿਆ ਜਾਂਦਾ ਹੈ, ਉਦੋਂ ਟੈਂਪਰੇਚਰ ਇੱਕ ਸੌ ਤਿੰਨ ਤੱਕ ਵੀ ਰਿਕਾਰਡ ਹੋ ਜਾਂਦਾ ਹੈਗਾ।
ਹਾਂਜੀ, ਰਿਕੁਆਇਰਮੈਂਟ ਉੱਤੇ ਹੈ।
ਹਾਂਜੀ, ਪਰ ਜੇ ਇੱਕ ਸੌ ਤਿੰਨ ਤੋਂ ਉੱਪਰ ਜਾਂਦਾ ਹੈਗਾ ਤਾਂ ਜਾਨਵਰ ਤੁਹਾਡਾ ਆਪਣੇ ਆਪ ਸਿੰਪਟਮ ਸ਼ੋਅ ਕਰੂਗਾ ਕਿ ਉਹ ਉਹਦੇ ਖਾਣ ਪੀਣ ਦੇ ਵਿੱਚ ਦਿਲਚਸਪੀ ਨਹੀਂ ਹੋਣੀ, ਸੁਸਤ ਖੜਾ ਹੋਊਗਾ, ਟੈਂਪਰੇਚਰ ਜੇ ਉਹ ਦੇਖੋਗੇ ਤਾਂ ਬਹੁਤ ਸੇਕ ਮਾਰੂਗਾ। ਕੰਨ ਦੇ ਤੁਸੀਂ ਨਾਰਮਲ ਟੈਂਪਰੇਚਰ ਨਾਰਮਲ ਬੱਕਰੀ ਦਾ ਦੇਖੋਗੇ ਤਾਂ ਆਮ ਤੁਹਾਨੂੰ ਥੋੜਾ ਮਤਲਬ ਹੀਟ ਮਹਿਸੂਸ ਹੋਊਗੀ। ਜਿਹੜਾ ਜਾਨਵਰ ਨੂੰ ਜ਼ਿਆਦਾ ਟੈਂਪਰੇਚਰ ਹੋਊਗਾ, ਹਾਈ ਹੋਊਗਾ ਇੱਕ ਸੌ ਚਾਰ, ਇੱਕ ਸੌ ਪੰਜ ਤੱਕ, ਉਹਦੇ ਕੰਨ ਤੇ ਹੱਥ ਲਾ ਕੇ ਹੀ ਤੁਹਾਨੂੰ ਪਤਾ ਲੱਗ ਜੂਗਾ, ਫੀਲ ਹੋ ਜੂਗਾ।
ਕੰਨ ਉਹਦਾ ਬੋਡੀ ਦੇ ਹਿਸਾਬ ਨਾਲ ਟੈਂਪਰੇਚਰ ਹਾਈ ਹੋ ਜਾਏਗਾ
ਹਾਂਜੀ, ਬਾਡੀ ਦਾ ਟੈਂਪਰੇਚਰ ਜਿਹੜਾ ਜਦੋਂ ਅਪ ਹੋਊਗਾ, ਜਦੋਂ ਮਤਲਬ ਟੈਂਪਰੇਚਰ ਲੋ ਹੋ ਜਾਂਦਾ ਹੈਗਾ, ਉਹ ਵੀ ਤੁਹਾਨੂੰ ਦੱਸਾਂਗੇ ਟ੍ਰੀਟਮੈਂਟ, ਅਪ ਹੋ ਜਾਂਦਾ ਤਾਂ ਉਹਦੇ ਬਾਰੇ ਵੀ ਇੰਜੈਕਸ਼ਨ ਵਗੈਰਾ ਦੱਸਾਂਗੇ। ਪਰ ਹੁਣ ਸਭ ਤੋਂ ਜਿਹੜਾ ਪਹਿਲਾ ਪ੍ਰੈਕਟੀਕਲ ਆਪਣਾ ਉਹ ਹੈ ਬੁਖਾਰ ਚੈੱਕ ਕਰਨ ਦਾ ਸਹੀ ਤਰੀਕਾ, ਠੀਕ ਹੈ।
ਜੀ।
ਹੁਣ ਬੁਖਾਰ ਚੈੱਕ ਕਰਨ ਦਾ ਸਹੀ ਤਰੀਕਾ ਦੱਸਦਾ, ਇੱਕ ਜਣਾ ਇੱਧਰ ਲੰਘ ਕੇ ਆ ਜਾਓ ਤੁਸੀਂ, ਬੱਕਰੀ ਫੜੋ ਤੁਸੀਂ, ਕਿਉਂਕਿ ਕਈ ਵਾਰ ਫਾਰਮਰ ਨੂੰ ਆਪਾਂ ਦੱਸ ਦਿੰਨੇ ਆ ਫੋਨ ਤੇ ਕਿ ਬੁਖਾਰ ਚੈੱਕ ਕਰਕੇ ਦੱਸ ਦਿਓ, ਤਾਂ ਬੰਦੇ ਨੂੰ ਦੇਖੋ ਇਹ ਚੀਜ਼ ਦਾ ਵੀ ਪਤਾ ਹੋਣਾ ਚਾਹੀਦਾ ਕਿ ਬੱਕਰੀ ਦਾ ਜਿਹੜਾ ਸਹੀ ਟੈਂਪਰੇਚਰ ਆ ਉਹ ਕਿਵੇਂ ਨਾਪਿਆ ਜਾਂਦਾ। ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਜਾਣੇ ਅਣਜਾਣੇ 'ਚ ਆਪਾਂ ਸਿੱਧਾ ਥਰਮਾਮੀਟਰ ਇਦਾਂ ਲਾ ਦਿੰਨੇ ਹੈਗੇ, ਤੇ ਬੱਕਰੀ ਦਾ ਜਿਹੜਾ ਆਪਣਾ ਥਰਮਾਮੀਟਰ ਹੈ ਨਾ, ਇਹ ਗੋਬਰ ਦਾ ਜਿਹੜਾ ਟੈਂਪਰੇਚਰ ਆ ਉਹ ਲੈ ਲੈਂਦਾ, ਉਹ ਸਹੀ ਨਹੀਂ ਹੁੰਦਾ। ਕਈ ਵਾਰ ਮਿੰਗਣੀ ਨਾਲ ਲੱਗ ਗਿਆ ਜਾ ਕੇ, ਗੋਬਰ ਨਾਲ ਲੱਗ ਗਿਆ ਤੇ ਅੰਦਰ ਮਾਸ ਨਾਲ ਟੱਚ ਨਾ ਹੋਇਆ। ਤਾਂ ਇਹ ਚੀਜ਼ ਤੁਸੀਂ ਸਮਝ ਲਓ, ਕਿਉਂਕਿ ਹਰੇਕ ਦੇ ਘਰੇ ਆਪਾਂ ਆਹ ਜਿਹੜਾ ਡਿਜੀਟਲ ਥਰਮਾਮੀਟਰ ਹੈ ਉਹ ਲਿਆ ਸਕਦੇ ਆ, ਰੱਖ ਸਕਦੇ ਆ। ਇਹ ਸੌ ਕੁ ਰੁਪਏ ਦਾ ਆ ਜਾਂਦਾ। ਤੇ ਤੁਸੀਂ ਇਹਨੂੰ ਜਿਵੇਂ ਐਦਾਂ ਔਨ ਕਰਕੇ ਜਦੋਂ ਇਹਦੀ ਰੀਡਿੰਗ ਆ ਗਈ ਲੋ ਤੇ ਹੈ ਨਾ, ਉਦੋਂ ਤੁਸੀਂ ਕੀ ਕਰਨਾ ਹੈ, ਫੜਿਓ ਇਧਰੋਂ ਲਾ,
ਵਿਚਾਲੇ ਜੇ ਕਰ ਲਾ ਬਈ, ਦਿਖਦਾ ਨਹੀਂ। ਵਿਚਾਲੇ ਕਰ। ਹਾਂ, ਵਿਚਾਲੇ
ਇਧਰੋਂ ਫੜ। ਜਿਹੜੀ ਮੇਂਗਣੀ ਵਾਲੀ ਜਗ੍ਹਾ ਹੈਗੀ ਬੱਕਰੀ ਦੀ, ਉੱਥੇ ਤੁਸੀਂ ਥਰਮਾਮੀਟਰ ਦੀ ਜਿਹੜੀ ਇਹ ਨਿੱਬ ਹੈ ਨਾ, ਉਹਨੂੰ ਇੱਕ ਇੰਚ ਤੱਕ ਇੱਕ ਇੰਚ ਤੱਕ ਉਹਦੇ ਅੰਦਰ ਤੱਕ ਮਤਲਬ ਤੁਸੀਂ ਪੁਸ਼ ਕਰਨਾ ਹੈਗਾ। ਫਿਰ ਲਾਉਣ ਦਾ ਤਰੀਕਾ ਦੇਖ ਲਓ ਤੁਸੀਂ। ਲਾਉਣ ਤੋਂ ਬਾਅਦ ਤੁਸੀਂ ਇਦਾਂ ਆਪਾਂ ਸਿੱਧਾ ਲਾਤਾ, ਉਦੋਂ ਬਾਅਦ ਤੁਸੀਂ ਹਲਕਾ ਜਿਹਾ ਨੀਚੇ ਨੂੰ ਪੁਸ਼ ਕਰੋ, ਦਬਾਓ, ਥੱਲੇ ਨੂੰ ਕਰਨਾ ਤਾਂ ਕਿ ਅੰਦਰਲੇ ਪਾਸੇ ਸਕਿਨ ਨਾਲ ਟੱਚ ਕਰੇ। ਹਾਂਜੀ, ਮਾਸ ਨਾਲ ਅੰਦਰ ਟੱਚ ਹੋਊਗਾ। ਜੇ ਸਿੱਧਾ ਲਾਵਾਂਗੇ ਤਾਂ ਗੋਬਰ ਨਾਲ ਲੱਗ ਸਕਦਾ, ਮੇਂਗਣੀ ਨਾਲ, ਉਹਦੀ ਰੀਡਿੰਗ ਆ ਜਾਊਗੀ। ਤਾਂ ਕਰਕੇ ਹੁਣ ਤੁਸੀਂ ਦੇਖ ਰਹੇ ਹੋਗੇ, ਇੱਕ ਮਿੰਟ ਤੱਕ ਤੁਸੀਂ ਇਦਾਂ ਰੱਖੋਗੇ, ਇਹ ਅਲਾਰਮ ਦਿੰਦਾ ਹੈ ਨਾ ਡਿਜੀਟਲ ਜਿਹੜਾ ਹੁੰਦਾ। ਇੱਕ ਮਰਕਰੀ ਵਾਲਾ ਆਪਾਂ ਯੂਜ਼ ਕਰਦੇ ਆਂਗੇ, ਉਹਦੇ ਕਈ ਵਾਰ ਕਿਸੇ ਨੂੰ ਨਹੀਂ ਦੇਖਣਾ ਹੁੰਦਾ ਪ੍ਰੋਪਰ, ਤਾਂ ਤੁਸੀਂ ਆਹ ਡਿਜੀਟਲ ਵਾਲਾ ਲੈ ਸਕਦੇ ਹੋ। ਇਹਨੂੰ ਤੁਸੀਂ ਇਦਾਂ ਇੱਕ ਮਿੰਟ ਤੱਕ ਰੱਖਣਾ ਹੈ, ਜਿਹੜੀ ਟੈਂਪਰੇਚਰ ਹੈਗਾ ਬਾਡੀ ਦਾ ਉਹ ਐਕੂਰੇਟ ਹੁਣ ਆ ਜਾਊਗਾ। ਆਹ ਦੇਖੋ, ਇੱਕ ਸੌ ਦੋ ਪੁਆਇੰਟ ਛੇ ਸੱਤ ਤੱਕ ਇਹ ਨਾਰਮਲ ਰਹਿੰਦਾ ਹੈ। ਜ਼ੀਰੋ ਤੇ ਕਰਕੇ ਤੁਸੀਂ ਪਹਿਲਾਂ ਇਹ ਦੇਖ ਲੈਣਾ, ਜਾਨਵਰ ਸਹੀ ਹੈ, ਖਾ ਪੀ ਰਿਹਾ ਹੈਗਾ ਤਾਂ ਟੈਂਪਰੇਚਰ ਨਾਰਮਲ ਹੋਊਗਾ। ਜੇ ਮਤਲਬ ਟੈਂਪਰੇਚਰ ਲੋ ਹੈ ਜਾਂ ਟੈਂਪਰੇਚਰ ਹਾਈ ਹੈ ਤਾਂ ਜਾਨਵਰ ਖਾਂਦਾ ਪੀਂਦਾ ਨਹੀਂਗਾ, ਸੁਸਤ ਖੜਾ ਹੋਊਗਾ, ਉਦੋਂ ਆਪਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ।